ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਫਾਰਮੂਲਾ ਲੈ ਕੇ ਆਏ ਹਾਂ ਗਾਈਆਂ ਮੱਝਾਂ ਦੇ ਦੁੱਧ ਦੀ ਫੈਟ ਵਧਾਉਣ ਦਾ ਦੇਸੀ ਨੁਕਤਾ। ਤੇ ਇਹ ਨੁਕਤਾ ਜਿਹੜਾ ਆਪਣਾ ਖੁਦ ਦਾ ਵਰਤਿਆ ਹੋਇਆ ਤੇ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਰਿਜ਼ਲਟ ਤੁਹਾਨੂੰ ਮਿਲ ਜੂਗਾ। ਜਿਵੇਂ ਕਿ ਗਰਮੀਆਂ ਦੇ ਵਿੱਚ ਆ ਕੇ ਬਹੁਤ ਜਿਹੜੇ ਪਸ਼ੂ ਹੈ ਫੈਟ ਘਟਾ ਜਾਂਦੇ ਹੈਗੇ ਆ, ਤੇ ਇਹਦਾ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਆ, ਕਾਹ ਤੋਂ ਫੈਟ ਘਟਦੀ ਆ, ਇਹ ਵੀ ਦੱਸਾਂਗੇ। ਤੇ ਜਿਹੜਾ ਇਹ ਨੁਕਤਾ ਤੁਸੀਂ ਲਗਾਤਾਰ ਇੱਕ ਮਹੀਨਾ ਵਰਤਣਾ, ਤੇ ਮਹੀਨਾ ਵਰਤਣ ਦੇ ਬਾਅਦ ਦੇ ਵਿੱਚ ਤੁਸੀਂ ਸਾਰਾ ਸੂਆ ਮੱਝ ਦਾ ਦੁੱਧ ਲੈ ਲਿਓ ਤੇ ਫੈਟ ਇੱਕ ਪਰਸੈਂਟ ਵੀ ਨਹੀਂ ਘਟਦੀ ਹੈਗੀ। ਤੇ ਆਓ ਜਾਣਦੇ ਹਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈਣੀਆਂ ਤੇ ਕਦੋਂ ਦੇਣੀਆਂ ਆਪਾਂ ਪਸ਼ੂ ਨੂੰ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਸਭ ਤੋਂ ਪਹਿਲਾਂ ਕਿਸਾਨ ਦੋਸਤੋ, ਆਪਾਂ ਜਿਹੜੀ ਸਰ੍ਹੋਂ ਦੀ ਖਲ ਪਸ਼ੂ ਨੂੰ ਜ਼ਰੂਰ ਪਾਉਣੀ ਹੈਗੀ ਆ। ਜਿਵੇਂ ਗਰਮੀਆਂ ਦੇ ਸਮੇਂ ਆਪਾਂ ਸਰ੍ਹੋਂ ਦੀ ਖਲ ਪਾਉਣੀ ਆ, ਸਰਦੀਆਂ ਦੇ ਵਿੱਚ ਵੜੇਵਿਆਂ ਦੀ ਖਲ ਪਾਉਣੀ ਆ। ਤੇ ਇਹ ਜਿਹੜੀ ਖਲ ਪਾਉਣੀ ਆ, ਜੇ ਤੁਹਾਡਾ ਪਸ਼ੂ ਸਿੱਧੀ ਕੱਲੀ ਖਲ ਖਾਂਦਾ ਹੈਗਾ ਤਾਂ ਤੁਸੀਂ ਭਿਉਂ ਕੇ ਕੱਲੀ ਖਲ ਖਵਾ ਦਿਓ। ਜੇ ਨਹੀਂ ਖਾਂਦਾ ਹੈਗਾ ਤਾਂ ਤੂੜੀ ਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਉਹਨੂੰ ਪਸ਼ੂ ਨੂੰ ਖਵਾਓ। ਜਿਹੜੇ ਵੀ ਪਸ਼ੂ ਦੀ ਫੈਂਟ ਦੁੱਧ ਦੀ ਘੱਟ ਆਉਂਦੀ ਹੈਗੀ ਆ, ਤੁਸੀਂ ਇਹ ਫਾਰਮੂਲਾ ਉਸ ਪਸ਼ੂ ਤੇ ਵਰਤਣਾ ਹੈਗਾ। ਜਿਹੜੇ ਪਸ਼ੂ ਦੀ ਫੈਂਟ ਵਧੀਆ ਆਉਂਦੀ ਹੈਗੀ ਆ, ਜਿਵੇਂ ਕਿ ਨੌ, ਅੱਠ, ਦਸ ਇਸ ਤਰ੍ਹਾਂ ਆਉਂਦੀ ਹੈਗੀ ਆ, ਉਹਦੇ ਤੇ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਇਹ ਫਾਰਮੂਲਾ ਵਰਤਣ ਦੀ। ਤੇ ਆਓ ਦੱਸਦੇ ਹਾਂ ਤੁਹਾਨੂੰ। ਪਹਿਲਾਂ ਤਾਂ ਤੁਸੀਂ ਲੈ ਲੈਣੀ ਆ ਸੁਬਾਹ ਜਿਹੜੀ ਪਾਉਣੀ ਆ ਇੱਕ ਟਾਈਮ ਸਰ੍ਹੋਂ ਦੀ ਖਲ। ਤੇ ਜਿਹੜਾ ਨੰਬਰ ਦੋ ਤੇ ਆਉਂਦੇ ਹੈਗੇ ਆ ਜੀ, ਇੱਕ ਕਿੱਲੋ ਲੈਣੇ ਆਪਾਂ ਵੜੇਵੇਂ, ਇਹਦੀ ਆਪਾਂ ਫੋਟੋ ਵੀ ਲਾ ਦਿਆਂਗੇ ਲਿਖ ਕੇ, ਪ੍ਰੋਪਰ ਤੁਹਾਨੂੰ ਸਾਰਾ ਸਮਝ ਆ ਸਕੂਗੀ ਫਾਰਮੂਲੇ ਦੀ। ਤੇ ਇੱਕ ਕਿੱਲੋ ਲੈਣੇ ਆਪਾਂ ਵੜੇਵੇਂ, ਇੱਕ ਕਿੱਲੋ ਕਣਕ ਦੀ ਲੇਟੀ ਬਣਾਉਣੀ ਹੈਗੀ ਆ, ਤੇ ਪੰਜਾਹ ਗ੍ਰਾਮ ਤਾਰਾ ਮੀਰਾ ਲੈਣਾ ਹੈਗਾ, ਵੀਹ ਗ੍ਰਾਮ ਮੇਥੀ ਲੈਣੀ ਆਪਾਂ, ਤੇ ਸੌ ਗ੍ਰਾਮ ਗੁੜ ਲੈਣਾ ਹੈਗਾ, ਤੀਹ ਗ੍ਰਾਮ ਮਿੱਠਾ ਸੋਡਾ ਲੈਣਾ, ਦਸ ਗ੍ਰਾਮ ਨੂਣ ਲੈਣਾ ਹੈਗਾ। ਤੇ ਇਹ ਤੁਸੀਂ ਚਾਰੇ ਪੰਜੇ ਚੀਜ਼ਾਂ ਜਿਹੜੀਆਂ ਇਹ ਤੁਹਾਨੂੰ ਦੱਸੀਆਂ, ਇਹ ਇੱਕ ਦਿਨ ਦੀ ਖੁਰਾਕ ਹੈਗੀ ਆ, ਇੱਕ ਟਾਈਮ ਦੇਣੀ ਆ ਪਸ਼ੂ ਨੂੰ। ਜਿਹੜੇ ਪਸ਼ੂ ਦੀ ਫੈਂਟ ਘੱਟ ਹੈਗੀ ਆ, ਮੱਝ ਆ ਜਾਂ ਗਾਂ ਗੀ, ਦੋਨਾਂ ਤੇ ਵਰਤ ਸਕਦੇ ਆ। ਸ਼ਾਮ ਦੇ ਸਮੇਂ ਇਹ ਦੇਣੀ ਆ ਖੁਰਾਕਾਂ ਸਾਰੀਆਂ। ਤੇ ਇਹ ਅੱਠ ਨੌ ਲੀਟਰ ਪਾਣੀ ਦੇ ਵਿੱਚ ਤੁਸੀਂ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਕਰਕੇ ਤੁਸੀਂ ਪਾ ਦਿਓ ਤੇ ਮਿੱਠੀ ਮੱਠੀ ਅੱਗ ਤੇ, ਜਿਵੇਂ ਕਿ ਆਪਣੇ ਕਿਸਾਨ ਪਹਿਲਾਂ ਬਜ਼ੁਰਗ ਜਿਹੜੇ ਬੁੜੀਆਂ ਆਪਣੀਆਂ ਉਹ ਕਰਦੀਆਂ ਕਿ ਆਪਣੇ ਹਾਰੇ ਦੇ ਵਿੱਚ ਧਰਦੇ ਸੀਗੇ ਮੱਠੀ ਮੱਠੀ ਅੱਗ, ਉਸ ਤਰ੍ਹਾਂ ਤੁਸੀਂ ਰਿੰਨਣੀ ਆ। ਤਿੰਨ ਤੋਂ ਚਾਰ ਘੰਟੇ ਤੁਸੀਂ ਰਿੰਨਣੀ ਹੈਗੀ ਆ, ਕੋਈ ਵੀ ਭੱਠੀ ਜਾਂ ਗੈਸ ਤੇ ਨਹੀਂ ਰਿੰਨਣੀ ਇਹ।
ਤੇ ਬਾਅਦ ਦੇ ਵਿੱਚ ਤੁਸੀਂ ਠਾਰ ਕੇ ਚੰਗੀ ਤਰ੍ਹਾਂ ਤੇ ਆਪਣੇ ਪਸ਼ੂ ਨੂੰ ਸ਼ਾਮ ਨੂੰ ਇਹ ਖੁਰਾਕ ਜਿੰਨੀ ਵੀ ਤੇ ਉਹ ਖਵਾਉਣੀ ਹੈਗੀ ਆ, ਤੇ ਸਵੇਰ ਦੇ ਸਮੇਂ ਜਿਹੜੀ ਖਲ ਦੇਣੀ ਹੈਗੀ ਆ ਪਸ਼ੂ ਨੂੰ, ਤੁਸੀਂ ਕਿਲੋ ਤੋਂ ਸਵਾ ਕਿਲੋ ਵੀ ਦੇ ਸਕਦੇ ਹੋ, ਜਿੰਨੀ ਵੀ ਤੁਹਾਡਾ ਪਸ਼ੂ ਖਾਂਦਾ ਹੈਗਾ। ਤੇ ਇਹ ਫਾਰਮੂਲਾ ਤੁਸੀਂ ਲਗਾਤਾਰ ਇੱਕ ਮਹੀਨਾ ਵਰਤਣਾ, ਤੇ ਜਿੰਨਾ ਚਿਰ ਤੁਹਾਡਾ ਪਸ਼ੂ ਦੁੱਧ ਦਊਗਾ ਨੋਰਮਲ ਖੁਰਾਕ ਤੇ ਫੀਡ ਪਾਈ ਚੱਲਿਓ, ਖਲ ਪਾਈ ਚੱਲਿਓ, ਫੇਰ ਵੀ ਤੁਹਾਡਾ ਪਸ਼ੂ ਇੱਕ ਵੀ ਪਰਸੈਂਟ ਜਿਹੜਾ ਇੱਕ ਵੀ ਪਰਸੈਂਟ ਤੁਹਾਡਾ ਪਸ਼ੂ ਜਿਹੜਾ ਫੈਂਟ ਨਹੀਂ ਤੋੜੂਗਾ। ਤੇ ਤੁਸੀਂ ਜਿਹੜੀ ਫੈਂਟ ਘਟਦੀ ਹੈਗੀ ਆ, ਨੰਬਰ ਦੋ ਤੇ ਤੁਸੀਂ ਕੀ ਕਰਨਾ ਕਿਸਾਨ ਦੋਸਤੋ, ਜੇ ਤੁਹਾਡੇ ਨੇੜੇ ਕੋਈ ਫਾਰਮ ਹੈਗਾ ਵੱਡਾ ਤਾਂ ਉਹਨਾਂ ਕੋਲੇ ਮਸ਼ੀਨ ਹੋਈ ਤਾਂ ਮੈਂ ਉਹਦੇ ਤੋਂ ਤੁਸੀਂ ਫੈਂਟ ਕਢਾ ਕੇ ਵੀ ਚੈੱਕ ਕਰ ਸਕਦੇ ਹੋ। ਜੇ ਤੁਹਾਡੇ ਕੋਈ ਹੋਰ ਯਾਰ ਮਿੱਤਰ ਹੈਗਾ, ਉਹਦੇ ਕੋਲੇ ਮਸ਼ੀਨ ਆ ਡੇਅਰੀ ਵਾਲਾ, ਤਾਂ ਉਹ ਤੋਂ ਵੀ ਫੈਂਟ ਕਢਾ ਕੇ ਜ਼ਰੂਰ ਦੇਖਿਓ। ਜਿੱਥੇ ਵੀ ਤੁਸੀਂ ਦੁੱਧ ਪਾਉਣੇ ਹੋ ਤਾਂ ਉੱਥੇ ਇੱਕ ਇੱਕ ਬੰਦੇ ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾ ਹੈਗਾ। ਜਿੱਥੇ ਆਪਾਂ ਦੁੱਧ ਲਗਾਤਾਰ ਪਾਉਂਦੇ ਰਹਿੰਦੇ ਹਾਂ, ਉੱਥੇ ਵੀ ਫੈਂਟ ਘਟਾ ਦਿੰਦੇ ਹੈਗੇ ਆ। ਇਹ ਆਪਣੇ ਨਾਲ ਵੀ ਹੋਈ ਆ, ਤੇ ਆਪਣੇ ਫੈਂਟ ਜਿਹੜੀ ਅੱਠ ਜਾਂ ਸਾਢੇ ਅੱਠ ਫੈਂਟ ਆਉਂਦੀ ਸੀਗੀ ਤੇ ਇੱਕੇ ਦਮ ਤਿੰਨ ਚਾਰ ਦਿਨ ਛੇ ਸਾਢੇ ਛੇ ਇੱਥੇ ਪਹੁੰਚਾਤੀ ਸੀਗੀ। ਫਿਰ ਆਪਾਂ ਹੋਰ ਡੈਰੀ ਵਾਲੇ ਤੋਂ ਚੈੱਕ ਕਰਾਈ ਤਾਂ ਫੈਂਟ ਬਿਲਕੁਲ ਸਹੀ ਸੀਗੀ, ਸੱਤ ਸਾਢੇ ਸੱਤ ਸੀਗੀ। ਤੇ ਫਿਰ ਉਸ ਭਰਾ ਨੂੰ ਕਿਹਾ ਤੇ ਫਿਰ ਫੈਂਟ ਉਹਨੇ ਸਹੀ ਲਾਉਣ ਲੱਗਿਆ। ਤੇ ਤੁਸੀਂ ਵੀ ਚੈੱਕ ਕਰਦੇ ਰਿਹਾ ਕਰੋ ਫੈਂਟ, ਪਾਸੇ ਆਸੇ ਤੋਂ ਕਢਾ ਕੇ ਜ਼ਰੂਰ ਦੇਖਿਆ ਕਰੋ ਤੇ ਇੱਕ ਬੰਦੇ ਤੇ ਵਿਸ਼ਵਾਸ ਨਾ ਕਰਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ। ਜਾਣਕਾਰੀ ਸਾਡੀ ਵਧੀਆ ਲੱਗਦੀ ਹੁੰਦੀ ਹੈ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ, ਕਿਉਂਕਿ ਜਿੰਨੇ ਵੀ ਭਰਾ ਇਹ ਵੀਡੀਓ ਦੇਖਣਗੇ ਵੱਧ ਤੋਂ ਵੱਧ ਫਾਇਦਾ ਹੋਊਗਾ। ਤੇ ਦਿਓ ਇਜਾਜ਼ਤ, ਧੰਨਵਾਦ ਜੀ।